ਦਿੱਲੀ ਇਲੈਕਸ਼ਨ ਨੂੰ ਲੈ ਕੇ ਸਾਰੇ ਹੀ ਮੰਤਰੀ ਪੰਜਾਬ ਦੇ ਤੇ ਵਿੱਚੇ ਮੁੱਖ ਮੰਤਰੀ ਵੀ ਪ੍ਰਧਾਨ ਅਮਨ ਅਰੋੜਾ ਸਾਰੇ ਦਿੱਲੀ ਡੇਰੇ ਲਾ ਕੇ ਬੈਠੇ ਨੇ। 5 ਫਰਵਰੀ ਨੂੰ ਜੋ ਵਿਧਾਨ ਸਭਾ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਉਸ ਵਿੱਚ ਆਮ ਆਦਮੀ ਪਾਰਟੀ ਆਪਣਾ ਬਹੁਮਤ ਲੈਣ ਦੇ ਚੱਕਰ ਦੇ ਵਿੱਚ ਸਾਰੀ ਉੱਥੇ ਡੇਰੇ ਲਾ ਕੇ ਬੈਠੀ ਏ। ਭਾਜਪਾ ਨਾਲ ਸਿੱਧੀ ਟੱਕਰ ਏ। ਸਿੱਧੀ ਟੱਕਰ ਦੇ ਹੁੰਦਿਆਂ ਕੱਲ੍ਹ ਜਦੋਂ ਤਿੰਨ ਮੰਤਰੀਆਂ ਸਮੇਤ ਅਮਨ ਅਰੋੜਾ ਇੱਕ ਥਾਣੇ ਜਾਂਦੇ ਨੇ, ਉੱਥੇ ਆਪਣੇ ਕਿਸੇ ਬੰਦਿਆਂ ਨੂੰ ਮਿਲਣ ਜਾਂਦੇ ਨੇ ਥਾਣੇ ਅੰਦਰ ਜਿਹੜੇ ਗਏ ਸੀ ਤੇ ਨਾਲ ਮੀਡੀਆ ਵਾਲੇ ਗਏ ਸੀ, ਜਿਨ੍ਹਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਸੀਗਾ। ਜੋ ਦੋਸ਼ ਅਮਨ ਅਰੋੜਾ ਵੱਲੋਂ ਲਗਾਏ ਗਏ ਆ ਜਾਂ ਸਾਡੇ ਸੂਤਰਾਂ ਵੱਲੋਂ ਦੱਸੇ ਗਏ ਆ, ਉਹਨਾਂ ਨੂੰ ਜਦੋਂ ਮਿਲਣ ਜਾਂਦੇ ਆ ਤਾਂ ਅੱਗੋਂ ਸਿੱਧਾ ਹੀ ਪੁਲਿਸ ਅਧਿਕਾਰੀਆਂ ਨੇ ਅਮਨ ਅਰੋੜਾ ਨੂੰ ਕਹਿ ਦਿੱਤਾ ਕਿ ਤੁਸੀਂ ਮੰਤਰੀ ਹੋਵੋਗੇ ਤੇ ਪੰਜਾਬ 'ਚ ਹੋਵੋਗੇ, ਇੱਥੇ ਅੰਦਰ ਨਹੀਂ ਵੜਨ ਦਿੱਤਾ ਜਾਏਗਾ, ਪਹਿਲੇ ਪ੍ਰਸ਼ਾਸਨ ਕੋਲੋਂ ਇਜਾਜ਼ਤ ਲੈ ਕੇ ਆਓ। ਉਹਨਾਂ ਨੇ ਜਦੋਂ ਫਿਰ ਕਿਹਾ ਕਿ ਅਸੀਂ ਯਾਰ ਤਿੰਨ ਮੰਤਰੀ ਆਂ, ਉਹ ਕਹਿੰਦਾ ਤੁਹਾਨੂੰ ਮੰਤਰੀ ਕੌਣ ਸਮਝਦਾ ਇੱਥੇ, ਇਹ ਦਿੱਲੀ ਏ, ਇਹ ਪੰਜਾਬ ਨਹੀਂ। ਇਹ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ ਕਿੱਦਾਂ ਤਰਲੇ ਪਾਉਂਦੇ ਅਮਨ ਅਰੋੜਾ ਬਾਰ-ਬਾਰ ਰਿਕੁਐਸਟ ਕਰਦੇ ਪਏ ਤੇ ਐਂਡ ਤੇ ਉਹ ਇੱਕ ਗੱਲ ਕਰਦੇ ਆ ਕਿ 5 ਫਰਵਰੀ ਨੂੰ ਇਲੈਕਸ਼ਨਾਂ ਤੋਂ ਬਾਅਦ 8 ਤਰੀਕ ਆ ਜਾਣੀ ਹੈ ਤੇ ਤੁਸੀਂ ਫਿਰ ਇਹੀ ਅਧਿਕਾਰੀ ਹੋਣੇ ਆ ਤੇ ਸਰਕਾਰ, ਉਹਨਾਂ ਦੇ ਕਹਿਣ ਦਾ ਮਤਲਬ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆ ਜਾਣੀ ਏ। ਫਿਰ ਜਦੋਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਲਾਈਵ ਹੋ ਕੇ ਕਿਹਾ ਕਿ ਅਸੀਂ ਜਦ ਤੱਕ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ, ਅਸੀਂ ਇੱਥੇ ਹੀ ਡੇਰੇ ਲਾ ਕੇ ਬੈਠੇ ਹਾਂ। ਤੁਸੀਂ ਇਹ ਵੀਡੀਓ ਦੇਖੋ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ ਰਾਜਾ, G INDIA news.
Media के नहीं है, उनका वही पता चलिए कहाँ के हैं, वो बात नहीं है। मैं अभी आ रहे हैं, आपसे बात करा दूंगा।
कौन आ रहे हैं?
उन्हें वापस करूंगा, आपको अंदर कर दूंगा।
हाँ, कर लो, कोई बात नहीं, कर लो।
आप बात तो कर लेने वेट कर लो।
हाँ, कर लो, बात कराओ ना। बात कराओ।
अरे उनका तो वेट कर लो, आ रहे हैं, बात
आ रहे हैं, आ रहे, चलो खड़े हैं। हाँ। गोपाल जी, हाँ जी भाई साहब। हाँ जी, हाँ जी, क्या ठीक हो?
हाँ, ठीक है।
कमाल हुई पड़ी है जी, ऐसा तो हमने सिस्टम नहीं देखा कहीं।
कोई बात नहीं, चलो। अलाउ नहीं कर रहे एसएचओ। हाँ। 2 मिनट वेट कर लो, बात कर लेते हैं।
कोई बात नहीं, वेट कर।
हाँ, आराम से अपनी अपनी गाड़ी में बैठ जाओ।
बड़े प्यार से, बड़े प्यार से।
शोर नहीं, प्यार से।
भाई साहब, भाई साहब, देखिए, ये बात गलत है। देखिए, देखिए, भाई साहब, भाई साहब, इंस्पेक्टर साहब, इलेक्शन खत्म हो जानी है, लेकिन ये बात जायज नहीं की आपने आज।
भाई साहब, देखिए, बात हुई थी, आप
हम आपसे इतने प्यार से बात कर रहे हैं।
तो आप पुलिस से दुश्मनी कर ली हो।
हैं? ऐसे थोड़ा होता है यार, ऐसे थोड़ा होता है।
गाड़ी में
इलेक्शन टप जाएगी, आप तो ऐसे कहते हैं।
समझदार हो।
कोई बात नहीं, कोई बात नहीं।
अभी गाड़ी में बैठ जाओ और कुछ होगा तो बुला लेंगे।
ठीक है गोपाल।
नहीं, कोई बात नहीं। ठीक है जी, कोई बात नहीं।
आराम से गाड़ी में बैठ जाओ।
करो, कोई बात नहीं, यहीं पे है।
जरूरत होगी तो बुला लेंगे।
बिल्कुल ठीक है।
ਲੱਠ ਲਿਆਓ, ਲੱਠਾਂ ਤੋਂ ਡਰਦੇ ਆ ਨਾ ਅਸੀਂ, ਕਮਾਲ ਹੋਈ ਪਈ ਹੈ ਯਾਰ।
ਲੱਠ ਹੀ ਵੇਖੇ ਨਹੀਂ।
ਕੋਈ
ਆਪਾਂ ਫਿਰ
ਨਹੀਂ, ਕੋਈ ਨਹੀਂ।
ਇੱਧਰ ਆ ਜਾਓ। ਪੁਲਿਸ ਸਟੇਸ਼ਨ ਦੇ ਬੋਰਡ ਦੇ ਅੱਗੇ ਆ।
ਲਾਠੀਆਂ ਖਾ ਖਾ ਕੇ ਵੀ ਇੱਥੋਂ ਤੱਕ ਬਣੇ ਆ।
ਮਾੜਾ ਬੋਲ ਵੀ ਇੰਨੇ ਵੱਧ ਗਏ ਆ। ਬੋਲੋ ਜੀ।
ਅਸੀਂ ਆ ਜਾ, ਨੇੜੇ ਆ ਜਾ ਮਾੜਾ ਜਿਹਾ। 2:18 ਮਿੰਟ ਹੋ ਚੁੱਕੇ ਤੇ ਦਿੱਲੀ ਤੁਗਲਕ ਰੋਡ ਪੁਲਿਸ ਸਟੇਸ਼ਨ ਦੇ ਸਾਹਮਣੇ ਖੜੇ ਆ। ਅੱਜ ਹੁਣੇ ਅੱਧਾ ਘੰਟਾ 20 ਕੁ ਮਿੰਟ ਪਹਿਲਾਂ ਫੋਨ ਆਇਆ ਸੀਗਾ ਕਿ ਪਾਰਟੀ ਦੇ ਸਾਡੇ ਕੁਝ ਸਾਥੀ ਜਿਹੜੇ ਕਿ ਜਿਨ੍ਹਾਂ ਨੇ ਇਸ ਗੱਲ ਦੀ ਕੰਪਲੇਂਟ ਕੀਤੀ ਸੀਗੀ ਕਿ ਬੀਜੇਪੀ ਦੇ ਕੁਝ ਲੋਕ ਸ਼ਰਾਬਾਂ ਤੇ ਪੈਸੇ ਵੰਡ ਰਹੇ ਨੇ, ਉਹਨਾਂ ਦੀ ਕੰਪਲੇਂਟ ਪੁਲਿਸ ਨੂੰ ਕੀਤੀ ਸੀਗੀ ਤੇ ਉਹਨਾਂ ਨੂੰ ਹੀ ਚੱਕ ਕੇ ਦਿੱਲੀ ਪੁਲਿਸ ਨੇ ਨਾਲੇ ਤਾਂ ਸਾਡੇ ਵਰਕਰਾਂ ਨੂੰ ਤੇ ਨਾਲੇ ਜਿਹੜੇ ਮੀਡੀਆ ਵਾਲੇ ਉਸ ਗੱਲ ਨੂੰ ਕਵਰ ਕਰਨ ਆਏ ਸੀਗੇ ਉਹਨਾਂ ਨੂੰ ਫੜ ਕੇ ਨਾਲੇ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਨਾਲੇ ਅੰਦਰ ਬੰਦ ਕਰ ਦਿੱਤਾ ਤੇ ਜਿਹੜੇ ਬੀਜੇਪੀ ਦੇ ਗੁੰਡੇ ਸ਼ਰਾਬਾਂ ਤੇ ਪੈਸੇ ਵੰਡ ਰਹੇ ਸੀਗੇ ਉਹਨਾਂ ਨੂੰ ਛੱਡ ਦਿੱਤਾ। ਤੇ ਹੁਣ ਜਦੋਂ ਅਸੀਂ ਆਇਆ ਇੱਥੇ ਸਟੇਸ਼ਨ ਦੇ ਸਾਹਮਣੇ, ਮੈਂ, ਲਾਲਜੀਤ ਭੁੱਲਰ ਜੀ, ਲਾਡੀ ਢੋਸ ਜੀ, ਸ਼ੈਰੀ ਕਲਸੀ ਜੀ, ਡਾਕਟਰ ਸਨੀ ਆਹਲੂਵਾਲੀਆ, ਅਸੀਂ ਸਾਰੇ ਸਾਥੀ ਆਏ ਆ ਤੇ ਉਹਨਾਂ ਬੰਦਿਆਂ ਨੂੰ ਛੱਡਣਾ ਤਾਂ ਦੂਰ ਦੀ ਗੱਲ ਹੈ, ਉਹਨਾਂ ਨਾਲ ਗੱਲ ਕਰਨ ਵੀ ਨਹੀਂ ਦਿੱਤੀ ਜਾ ਰਹੀ ਹੈਗੀ। ਆਹ ਥਾਣੇ ਦੇ ਗੇਟ ਨੇ ਜਿਹੜੇ ਇਹ ਬੰਦ ਕਰ ਰੱਖੇ ਨੇ। ਦੱਸੋ ਤੁਸੀਂ, ਬੰਦੇ ਥਾਣੇ ਦੇ ਵਿੱਚ ਇਨਸਾਫ ਮਿਲਣਾ ਚਾਹੀਦਾ ਕਿ ਉਹਨਾਂ ਬੰਦਿਆਂ ਨੂੰ ਬਿਨਾਂ ਬੇਗੁਨਾਹ ਨੂੰ ਅੰਦਰ ਬੰਦ ਕਰਕੇ ਉਹਨਾਂ ਨੂੰ ਮਿਲ ਨਹੀਂ ਦਿੱਤਾ ਜਾ ਰਿਹਾ।